सीआईटी वाला सिग्नल देख रहे थे तीनों चारों दिन के रोका देखो सीआईटी वाला करके उनका और टेबल काउंटर पर कहता है सिर्फ कितने 4 ₹6 केवल हंसा किया तो टंगेंस ਪੰਜਾਬ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ ਜਿੱਥੇ ਕੀ 13 ਸਾਲਾਂ ਇੱਕ ਲੜਕੀ ਦੀ ਦਰਦਨਾਕ ਘਟਨਾ ਹੋ ਗਈ ਹੈ ਜੇਕਰ ਗੱਲ ਕੀਤੀ ਜਾਵੇ ਇਸ ਦੇ ਪਿੱਛੇ ਦੇ ਕਾਰਨਾ ਦੀ ਤਾਂ ਇੱਕ ਟੀਵੀ ਸੀਰੀਅਲ ਇਸ ਨਾਲ ਕੀਤੀ ਬਹੁਤ ਹੀ ਚर्चा ਬਣੀ ਹੈ ਦਰਅਸਲੇ ਬੱਚੀ ਟੀਵੀ ਦੇ ਉੱਪਰ ਨਾਟਕ ਦੇਖ ਰਹੀ ਸੀ ਜਿਸ ਤੋਂ ਬਾਅਦ ਬਚਪਨੇ ਵਿੱਚ ਇਸ ਮਾਸੂਮ ਦੇ ਵੱਲੋਂ ਨਾਟਕ ਦੀ ਨਕਲ ਕੀਤੀ ਜਾ ਰਹੀ ਸੀ ਤੇ ਨਾਟਕ ਦੀ ਨਕਲ ਕਰਦਿਆਂ ਵੇਲੇ ਉਸਨੇ ਇੱਕ ਤਾਰ ਲੈ ਕੇ ਆਪਣੇ ਗਰਦਨ ਦੇ ਵਿੱਚ ਪਾ ਲਈ ਅਤੇ ਫਾਂਸੀ ਵਾਲੀ ਨਕਲ ਮੇਜ਼ ਦੇ ਉੱਪਰ ਚੜ ਕੇ ਉਸ ਦੇ ਵੱਲੋਂ ਕੀਤੀ ਗਈ ਤੇ ਜਿਵੇਂ ਹੀ ਉਹ ਮੇਜ਼ ਦੇ ਉੱਪਰ ਇਸ ਨੂੰ ਦੁਹਰਾਉਣ ਤੇ ਲਈ ਚੜਦੀ ਹੈ ਤਾਂ ਅਚਾਨਕ ਮੇਜ਼ ਡੁੱਟ ਜਾਂਦਾ ਹੈ ਤੇ 13 ਸਾਲਾਂ ਅਨਿਤਾ ਆਪਣਾ ਸੰਤੁਲਨ ਖੋ ਦਰਦੀ ਹੈ ਜਿਸ ਦੇ ਚਲਦਿਆਂ ਉਹ ਤਾਂ ਨਾਲ ਲੱਗ ਜਾਂਦੀ ਹੈ ਤੇ ਉਸਦੀ ਮੌਤ ਹੋ ਗਈ ਹੈ ਤੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹੈ ਇਹ ਕਿ ਬ੍ਰਿਤਿਕ ਅਨੀਤਾ ਦਾ ਪਿਤਾ ਹੈ ਜਿਸਨੇ ਕੀ ਪਰਿਮਾਤੇ ਨਾਲ ਕਿਹਾ ਕਿ ਇਹ ਸਾਰਾ ਕੁਝ ਇੱਕ ਫੇਰ ਬਾਤ ਹੋਇਆ ਤੇ ਉਸਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਟੀਵੀ ਤੇ ਚੱਲ ਰਹੇ ਇੱਕ ਨਾਟਕ ਦੀ ਨਕਲ ਕਰਦਿਆਂ ਉਹ ਆਪਣੀ ਤੀਬੂ ਹਮੇਸ਼ਾ ਦੇ ਲਈ ਖੋ ਬਣਾਂਗੇ ਅਨੀਤਾ 5th ਕਲਾਸ ਵਿੱਚ 8th ਨੂੰ 5th ਨੂੰ ये प्राथमिक विद्यालय का काम में रहने वाली होगा बिहार यहाँ पंजाब में कहाँ पर रहते हैं रायचा चौक रायचा चौक के पड़ता है सरपंच कॉलोनी की तरफ हाँ दुराहा से आगे घर पे कोई नहीं था उस सब कोई नहीं था मेरा लड़का जो है ना साथे था उसको वैसे हुआ तो गली में हल्ला करने लग गया था ठीक है तो उसके बाद में मेरा मम्मी उसका आ गई थी ड्यूटी से तो रास्ता में कोई जा रहा था उसको खोजने तो मोटरसाइकिल से मिला था कहा था आपको लड़की ऐसे ऐसे हो गई तो फिर वो आए तो हम एक बजे काम पे थे तो हमको फोन आया तो फिर हम लोग भी आए अपने भाई को बहन को अच्छा, भाई छोटा है हाँ हाँ ਕਿੰਨੇ ਬੱਚੇ ਆਪਕੇ ਚਾਰ ਇਹ ਇਹ ਤੋਂ ਸਭ ਤੋਂ ਵੱਡੀ ਹੈ ਇਸਕੇ 13 ਸਾਲ ਲੜਣਾ ਆਏ ਹੋਏ ਅਸੀਂ ਕੰਮ ਤੇ ਸੀਗੇ ਜੀ ਤੇ ਸਾਨੂੰ ਕੰਮ ਤੇ ਫੋਨ ਆਇਆ ਜੀ ਕਿ ਗਲਫਰਾਹ ਲੈ ਲਿਆ ਜੀ ਅਸੀਂ ਜਿਵੇਂ ਗਏ ਸਿੱਧਾ ਗਏ ਤਾਂ ਜਨੂ ਦਾ ਉੱਥੇ ਸਾਰੇ ਪਹੁੰਚੇ ਹੋਏ ਸੀ ਜੀ ਉੱਥੇ ਜਨੂ ਅਸੀਂ ਪਹੁੰਚੇ ਫਿਰ ਦੇਖਿਆ ਉੱਥੇ ਮੁਲਾਜ਼ਮ ਵੀ ਪਹੁੰਚੇ ਹੋਏ ਸੀ ਉਹਨੇ ਨੇ ਸਾਰਾ ਕੰਮ ਉਹਨੇ ਨਹੀਂ ਕਰਿਆ ਜੀ ਸਾਡੇ ਜਾਣ ਤੋਂ ਪਹਿਲਾਂ ਮੁਲਾਜ਼ਮ ਪਹੁੰਚੇ ਹੋਏ ਸੀ ਸੋ ਕੁਝ ਕਾਰਨ ਪਤਾ ਲੱਗੇ ਕੀ ਕਾਰਨ ਤਾਂ ਪਤਾ ਨਹੀਂ ਲੱਗੇ ਸੀ ਤਾਂ ਕੰਮ ਤੇ ਸੀਗੇ ਸਾਰੇ ਕਿਤਾ ਨੇ ਦੱਸਿਆ ਹੋਣਾ ਕੁਝ ਨਹੀਂ ਨਹੀਂ ਦੱਸਿਆ ਨਹੀਂ ਬੱਚੇ ਨੂੰ ਵੀ ਇਹ ਵੀ ਸਾਰੇ ਸਾਰੇ ਕੰਮ ਤੇ ਸੀ ਇਸ ਇਕੱਠੇ ਗਏ ਹੁੰਦੇ ਸੀ ਸਾਰੇ ਉਹ ਤੇ ਹੀ ਇਸ ਘਟਨਾ ਦੇ ਚਲਦਿਆਂ ਪੁਲਿਸ ਮੌਕੇ ਤੇ ਪਹੁੰਚੀ ਤੇ ਪੁਲਿਸ ਤੇ ਬੰਦੂ ਆਪਣੀ ਕਾਰਵਾਈ ਕੀਤੀ ਗਈ ਸਾਡੇ ਕੋਲ ਨਾ ਰਾਜਵੱਲਵ ਹੈ ਇਹਦੀ ਲੱਤੀ ਨਹੀਂਤਾ ਹੈਗੀ ਹੈ ਉਮਰ ਕਰੀਬ 13 ਸਾਲ ਆ ਇਹ ਕੱਲ ਦੀ ਗੱਲ ਆ ਕੱਲ ਨੂੰ ਕੋਈ 1 ਵਜੇ ਦੇ ਕਰੀਬ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਕੁੜੀ ਜੀ ਰਫਾ ਖ ਲੈ ਉਥੇ ਹੀ ਗਏ ਆ ਮੌਕੇ ਤੇ ਜਾ ਕੇ ਪੜਤਾਲ ਕੀਤੀ ਐ ਪਰਿਵਾਰ ਦੇ ਦੱਸਣ ਦੇ ਮੁਤਾਬਕ ਜਿਹੜੇ ਮਾਪੇ ਉਥੇ ਮੌਕੇ ਤੇ ਹਾਜ਼ਰ ਨਹੀਂ ਸੀਗੇ ਆਪਣੇ ਕੰਮਕਾਰਾਂ ਤੇ ਗਏ ਸੀ ਕਿ ਲੜਕੀ ਨੇ ਤਾਰ ਦੇ ਨਾਲ ਕਪੜੇ ਢੰਗ ਵਾਲੀ ਤਾਰ ਹੁੰਦੀ ਐ ਉਹਦੇ ਨਾਲ ਚੁੰਨੀ ਨਾਲ ਫਾਹ ਲਿਆ ਹੋਇਆ ਸੀ ਇਹਦੀ ਫਿਰ ਵੀ ਪੜਤਾਲ ਕੀਤੀ ਜਾ ਰਹੀ ਤੇ ਸਭ ਕੁਝ ਕਾਰਨਿਕਤਮ ਕੀ সামনে ਆਇਆ ਇਹ ਕੁਝ ਕਾਰਨ ਫਿਲਹਾਲ ਨਹੀਂ ਹੋਇਆ ਇਹ ਹਾਕਾ ਬਾਕੀ ਪੋਸਟਮਾਰਟ ਹੋ ਰਿਹਾ ਏ ਧੁਕੀਆਂ ਦੀ ਇਹ ਪੁਲਿਸ ਅਧਿਕਾਰੀਆਂ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇਕਰ ਅਸੀਂ ਇਹ ਨਾਟਕ ਦੇਖਣਗੇ ਤਾਂ ਇਹਨਾਂ ਨੂੰ ਆਪਣੇ ਜ਼ਖਮ ਦੇ ਉੱਪਰ ਹਾਵੀ ਨਾ ਹੋ ਤਾਂ ਕਿਉਂਕਿ ਅਸਾ ਨਤੀਜਾ ਤੁਹਾਡੇ ਸਾਹਮਣੇ ਹੈ ਜਗਵਾਨ ਟੀਵੀ ਦੇ ਲਈ ਖੰਨਾ ਤੋਂ ਕੁਪੇਜ ਰਾਜਪੁਰੇ ਤੋਂ